ਕਿਉਂਕਿ ਦੇਖੋ, ਜਦੋਂ ਸਰਕਾਰਾਂ ਕੋਈ ਇਨਸਾਫ ਨਾ ਦੇਣ, ਜਦੋਂ ਅਦਾਲਤਾਂ ਕੋਈ ਇਨਸਾਫ ਨਾ ਦੇਣ, ਫਿਰ ਸੰਗਤ ਕੋਲ ਇੱਕੋ ਰਸਤਾ ਬਚਦਾ ਵੀ ਫਿਰ ਸੰਘਰਸ਼ ਦਾ ਰਾਹ ਬਚਦਾ। ਅੱਜ ਸਮੁੱਚੀ ਕੌਮ ਆ ਜਿਹੜੀ ਉਸ ਰਾਹ ਨੂੰ ਤੁਰੀ ਹੈ ਵੀ ਜਦੋਂ ਕਿਸੇ ਪਾਸੇ ਇਨਸਾਫ ਨਾ ਮਿਲਿਆ, ਕਿਸੇ ਅਦਾਲਤਾਂ ਨੇ ਇਨਸਾਫ ਨਹੀਂ ਦਿੱਤਾ, ਔਰ ਜਿਹੜੀ ਸਰਕਾਰ ਬਣੀ ਇਹ ਵੋਟਾਂ ਬਟੋਰ ਕੇ ਆਪਣੀਆਂ, ਇਹਨਾਂ ਨੇ ਭੁਲੇਖੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ, ਕਿਸੇ ਨੇ ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਕਿਉਂਕਿ ਦੇਖੋ, ਜਦੋਂ ਸਰਕਾਰਾਂ ਕੋਈ ਇਨਸਾਫ ਨਾ ਦੇਣ, ਜਦੋਂ ਅਦਾਲਤਾਂ ਕੋਈ ਇਨਸਾਫ ਨਾ ਦੇਣ, ਫਿਰ ਸੰਗਤ ਕੋਲ ਇੱਕੋ ਰਸਤਾ ਬਚਦਾ ਵੀ ਫਿਰ ਸੰਘਰਸ਼ ਦਾ ਰਾਹ ਬਚਦਾ। ਅੱਜ ਸਮੁੱਚੀ ਕੌਮ ਆ ਜਿਹੜੀ ਉਸ ਰਾਹ ਨੂੰ ਤੁਰੀ ਹੈ ਵੀ ਜਦੋਂ ਕਿਸੇ ਪਾਸੇ ਇਨਸਾਫ ਨਾ ਮਿਲਿਆ, ਕਿਸੇ ਅਦਾਲਤਾਂ ਨੇ ਇਨਸਾਫ ਨਹੀਂ ਦਿੱਤਾ, ਔਰ ਜਿਹੜੀ ਸਰਕਾਰ ਬਣੀ ਇਹ ਵੋਟਾਂ ਬਟੋਰ ਕੇ ਆਪਣੀਆਂ, ਇਹਨਾਂ ਨੇ ਭੁਲੇਖੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ, ਕਿਸੇ ਨੇ ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਉਸ ਤੋਂ ਬਾਅਦ
ਮੈਨੂੰ ਪਤਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਤੁਹਾਡਾ ਬੈਕਗ੍ਰਾਉਂਡ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੈ, ਪਰ ਤੁਸੀਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇਹ ਕੰਮ ਕਰਦੇ ਹੋ, ਇੱਥੇ ਵੀ ਆਏ ਹੋ, ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਕਿਤੇ ਨਾ ਕਿਤੇ ਇਸ ਮੋਰਚੇ ਤੋਂ ਆਪਣੀ ਦੂਰੀ ਬਣਾ ਕੇ ਰੱਖੀ ਹੋਈ ਹੈ, ਕੀ ਕਾਰਨ?
ਸਮੁੱਚੇ ਸਿੱਖ ਪੰਥ ਦੇ ਨਾਲੋਂ ਤਾਂ ਤੁਸੀਂ ਭਗਵੰਤ ਮਾਨ ਜੀ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਲਿਖ ਕੇ ਦਿਓ ਵੀ ਇਹ ਜਿਹੜੇ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ ਇਹਨਾਂ ਨੂੰ ਛੱਡਿਆ ਜਾਵੇ, ਔਰ ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਪੰਜਾਬ ਦੇ ਵਿੱਚ ਕੋਈ ਇਹਨਾਂ ਦੇ ਆਉਣ ਨਾਲ ਮਾਹੌਲ ਨਹੀਂ ਖਰਾਬ ਹੁੰਦਾ। ਇਸੇ ਤਰੀਕੇ ਨਾਲ ਕੇਂਦਰ ਸਰਕਾਰ ਕੇਂਦਰ ਸਰਕਾਰ ਆਪਣੇ ਵੱਲੋਂ ਲਿਖ ਕੇ ਦੇਵੇ ਅਦਾਲਤਾਂ ਨੂੰ, ਇਹ ਤਾਂ ਦੂਜੇ ਦਿਨ ਬਾਹਰ ਆ ਜਾਣਗੇ। ਪਰ ਅੱਜ ਜਿਹੜੀ ਇਹ ਗੱਲਾਂ ਸਰਕਾਰਾਂ ਦੀਆਂ ਕਰਨ ਦੀਆਂ ਹੋਰ ਨੇ, ਕਹਿਣ ਦੀਆਂ ਗੱਲਾਂ ਕੁਝ ਹੋਰ ਨੇ। ਜੇ ਕੋਈ ਆਪਣੀ ਗੱਲ ਕਹੇ ਨਾ ਮੈਂ ਲੀਡਰ, ਮੈਂ ਲੀਡਰ, ਮੈਂ ਲੀਡਰ ਨਹੀਂ, ਜੇ ਲੋਕਾਂ ਦੀ ਅਸੀਂ ਗੱਲ ਨਹੀਂ ਕਰਾਂਗੇ, ਲੋਕਾਂ ਦੀ ਗੱਲ ਅਸੀਂ ਸੁਣਾਂਗੇ ਨਹੀਂ, ਫਿਰ ਕਿਸੇ ਦੀ ਕੋਈ ਲੀਡਰ ਹੀ ਨਹੀਂ। ਲੋਕ ਲੀਡਰ ਲੋਕਾਂ ਨੇ ਬਣਾਉਣਾ ਸਾਨੂੰ। ਸੋ ਇਸ ਕਰਕੇ ਜਿਹੜੀ ਜਿਹੜਾ ਕੋਈ ਸੱਚਾਈ ਦੀ ਗੱਲ ਕਰਦਾ, ਜੇ ਸੱਚਾਈ ਦੀ ਲੋਕਾਂ ਦੀ ਅਜੇ ਮੰਗ ਹੈ, ਇਹ ਐਕਸੈਪਟ ਕਰਨੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ ਵੀ ਅੱਜ ਜਿਹੜਾ ਅੱਜ ਤੱਕ ਇਨਸਾਫ ਨਹੀਂ ਮਿਲਿਆ ਉਹ ਮਿਲਣਾ ਚਾਹੀਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੋਰਚੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੌਜਵਾਨ ਵੀਰਾਂ ਦੀ ਸ਼ਮੂਲੀਅਤ ਹੋ ਚੁੱਕੀ ਹੈ। ਸਿੰਘੂ ਬਾਰਡਰ ਤੇ ਵੀ ਜਦੋਂ ਪੰਜਾਬ ਤੋਂ ਗੱਡੀਆਂ ਭਰ ਭਰ ਕੇ ਟਰੈਕਟਰਾਂ ਤੇ, ਆਪਣੀਆਂ ਕਾਰਾਂ ਤੇ, ਸਾਧਨਾਂ ਤੇ ਜਦੋਂ ਨੌਜਵਾਨ ਉੱਥੇ ਪਹੁੰਚੇ ਤੇ ਉੱਥੋਂ ਦੇ ਆਗੂਆਂ ਨੇ ਇੱਕ ਸੁਨੇਹਾ ਦਿੱਤਾ ਵੀ ਇਹ ਮੋਰਚਾ ਲੋਕਾਂ ਦਾ ਹੈ, ਇਹ ਇਹ ਮੋਰਚਾ ਆਗੂਆਂ ਦਾ ਨਹੀਂ, ਤੇ ਉਹਨਾਂ ਨੇ ਜਾ ਕੇ ਉਸ ਮੋਰਚੇ ਵਿੱਚ ਸ਼ਮੂਲੀਅਤ ਕੀਤੀ। ਤੇ ਇਸੇ ਤਰ੍ਹਾਂ ਇੱਥੇ ਦੇ ਵੀ ਇੱਥੇ ਵੀ ਆ ਕੇ ਨੌਜਵਾਨ ਵੱਡੇ ਪੱਧਰ ਤੇ ਪਹੁੰਚ ਰਹੇ ਨੇ। ਸਾਡੇ ਨਾਲ ਵੀਰ ਬਲਜੀਤ ਸਿੰਘ ਭੁੱਟਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਮੋਰਚੇ ਤੇ ਤੁਸੀਂ ਲਗਾਤਾਰ ਦੋ ਤਿੰਨ ਵਾਰੀ ਪਹਿਲਾਂ ਵੀ ਆਏ ਹੋ, ਅੱਜ ਵੀ ਆਏ ਹੋ, ਤੇ ਮੋਰਚੇ ਦੀ ਸਫਲਤਾ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਵੱਡੀ ਗੱਲ ਜੋ ਇਹ ਮੋਰਚਾ ਇੱਥੇ ਕੌਮੀ ਇਨਸਾਫ ਮੋਰਚਾ ਜੋ ਚੰਡੀਗੜ੍ਹ ਦੀ ਹੱਦ ਦੇ ਉੱਤੇ ਲਾਇਆ ਗਿਆ, ਮੈਂ ਸਮਝਦਾ ਜਿਹੜੇ ਵੀ ਸਾਡੀ ਟੀਮ ਅੱਗੇ ਹੋਈ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਆ। ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜੋ ਸਮੁੱਚੀ ਸਿੱਖ ਕੌਮ ਨੂੰ, ਸਮੁੱਚੇ ਪੰਜਾਬੀਆਂ ਨੂੰ ਜੋ ਇਨਸਾਫ ਨਹੀਂ ਸੀ ਮਿਲ ਰਿਹਾ, ਉਸ ਇਨਸਾਫ ਦੇ ਲਈ ਜਿਹੜਾ ਸੰਘਰਸ਼ ਵਿੱਢਿਆ, ਕਿਉਂਕਿ ਦੇਖੋ, ਜਦੋਂ ਸਰਕਾਰਾਂ ਕੋਈ ਇਨਸਾਫ ਨਾ ਦੇਣ, ਜਦੋਂ ਅਦਾਲਤਾਂ ਕੋਈ ਇਨਸਾਫ ਨਾ ਦੇਣ, ਫਿਰ ਸੰਗਤ ਕੋਲ ਇੱਕੋ ਰਸਤਾ ਬਚਦਾ ਵੀ ਫਿਰ ਸੰਘਰਸ਼ ਦਾ ਰਾਹ ਬਚਦਾ। ਅੱਜ ਸਮੁੱਚੀ ਕੌਮ ਆ ਜਿਹੜੀ ਉਸ ਰਾਹ ਨੂੰ ਤੁਰੀ ਹੈ ਵੀ ਜਦੋਂ ਕਿਸੇ ਪਾਸੇ ਇਨਸਾਫ ਨਾ ਮਿਲਿਆ, ਕਿਸੇ ਅਦਾਲਤਾਂ ਨੇ ਇਨਸਾਫ ਨਹੀਂ ਦਿੱਤਾ, ਔਰ ਜਿਹੜੀ ਸਰਕਾਰ ਬਣੀ ਇਹ ਵੋਟਾਂ ਬਟੋਰ ਕੇ ਆਪਣੀਆਂ ਇਹਨਾਂ ਨੇ ਭੁਲੇਖੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ, ਕਿਸੇ ਨੇ ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਔਰ ਇਸੇ ਕਰਕੇ ਅੱਜ ਜਿਹੜਾ ਇਹ ਇੱਥੇ ਮੋਰਚਾ ਜੋ ਸ਼ੁਰੂ ਹੋਇਆ, ਅਸੀਂ ਇਹਦੇ ਵਿੱਚ ਆਪਣੀ ਵੱਧ ਚੜ੍ਹ ਕੇ ਸ਼ਮੂਲੀਅਤ ਕਰੀ ਹੈ, ਕਿਉਂਕਿ ਜਦੋਂ ਅਸੀਂ ਪਿਛਲੇ ਸਮੇਂ ਵੀ ਭਾਵੇਂ ਮੋਰਚਾ ਦਿੱਲੀ ਲੱਗਿਆ, ਅਸੀਂ ਦਿੱਲੀ ਵੀ ਸਭ ਤੋਂ ਅੱਗੇ, ਜਦੋਂ ਜਿੱਥੇ ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਅਸੀਂ ਉੱਥੇ ਅੱਗੇ ਗਏ। ਔਰ ਉਸ ਤੋਂ ਬਾਅਦ
ਮੈਨੂੰ ਪਤਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਤੁਹਾਡਾ ਬੈਕਗ੍ਰਾਉਂਡ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੈ, ਪਰ ਤੁਸੀਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇਹ ਕੰਮ ਕਰਦੇ ਹੋ, ਇੱਥੇ ਵੀ ਆਏ ਹੋ, ਕਿਉਂਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਕਿਤੇ ਨਾ ਕਿਤੇ ਇਸ ਮੋਰਚੇ ਤੋਂ ਆਪਣੀ ਦੂਰੀ ਬਣਾ ਕੇ ਰੱਖੀ ਹੋਈ ਹੈ, ਕੀ ਕਾਰਨ?
ਦੇਖੋ, ਜੇ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਇਹ ਇਨਸਾਫ ਮਿਲਦਾ, ਜੇ ਪਰਚਾ ਜਿਹੜਾ ਉਸ ਸਮੇਂ ਜਦੋਂ ਬਹਿਬਲ ਕਲਾਂ ਤੇ ਕੋਟਕਪੂਰੇ ਦੀ ਗੋਲੀकांड ਹੋਇਆ, ਉੱਥੇ ਅਣਪਛਾਤਿਆਂ ਤੇ ਪਰਚਾ ਨਾ ਹੁੰਦਾ, ਕਿਉਂਕਿ ਪੁਲਿਸ ਦੀ ਇੱਕ ਇੱਕ ਗੋਲੀ ਦਾ, ਹਰ ਚੀਜ਼ ਦਾ ਜਿਹੜਾ ਉਸ ਡਿਪਾਰਟਮੈਂਟ ਕੋਲ ਹਿਸਾਬ ਕਿਤਾਬ ਹੁੰਦਾ, ਪਰ ਉਸ ਸਮੇਂ ਅਣਪਛਾਤੇ ਬੰਦਿਆਂ ਤੇ ਪਰਚਾ ਕਰਨਾ, ਔਰ ਉਸ ਤੋਂ ਬਾਅਦ ਜਿਹੜਾ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਿਹੜੇ ਉਹ ਲਾਪਤਾ ਹੋਣੇ, ਔਰ ਜਿਹੜੀਆਂ ਬੇਅਦਬੀਆਂ ਹੋਈਆਂ ਜਾਂ ਜਿਹੜੇ ਸਵਾਂਗ ਰਚੇ ਗਏ ਉਸ ਟਾਈਮ ਉਹਨੂੰ ਮਾਫੀ ਦਿੱਤੀ ਗਈ, ਉਹ ਜਿਹੜੀਆਂ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੇ ਅੱਜ ਕਿਤੇ ਨਾ ਕਿਤੇ ਜੇ ਗੱਲਾਂ ਹੋਈਆਂ, ਜੇ ਇਨਸਾਫ ਨਹੀਂ ਮਿਲਿਆ, ਤਾਂ ਹੀ ਲੋਕ ਅਕਾਲੀ ਦਲ ਤੋਂ ਦੂਰ ਹੋਏ ਨਾ, ਤਾਂ ਹੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸੋ ਮੈਂ ਸਮਝਦਾ ਜਿਹੜੀ ਗੱਲ ਸਹੀ ਹੈ, ਜਿਹੜੀ ਸੱਚ ਹੈ, ਉਹ ਤਾਂ ਇਹ ਹੈ ਵੀ ਜੋ ਸਾਡੇ ਨਾਲ ਬੇਇਨਸਾਫੀਆਂ ਹੋਈਆਂ, ਭਾਵੇਂ ਦੇਖੋ ਇਹ ਜਿਹੜੇ ਸਿੰਘ ਸਾਡੇ ਅੰਦਰ ਨੇ ਅੱਜ ਨਜ਼ਰਬੰਦ ਨੇ ਜੇਲ੍ਹਾਂ ਦੇ ਵਿੱਚ, ਇਹਨਾਂ ਦੀ ਕਿਸੇ ਦੀ ਆਪਣੀ ਲੜਾਈ ਨਹੀਂ ਸੀ, ਕਿਸੇ ਦੀ ਆਪਣਾ ਜ਼ਮੀਨ ਦੀ ਲੜਾਈ ਨਹੀਂ ਸੀ, ਕਿਸੇ ਦੀ ਆਪਣੇ ਪਰਿਵਾਰ ਦੀ ਲੜਾਈ ਨਹੀਂ ਸੀ, ਕਿਸੇ ਦੀ ਆਪਣਾ ਕੋਈ ਹੋਰ ਨਿੱਜੀ ਲੜਾਈ ਨਹੀਂ ਸੀ। ਇਹਨਾਂ ਨੇ ਜਦੋਂ ਸਾਡੀ ਪੱਗ ਆ ਜਿਹੜੀ ਧਰਤੀ ਤੇ ਪਈ ਸੀ, ਜਦੋਂ ਸਾਡੀ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਸੀ, ਉਸ ਸਮੇਂ ਇਹਨਾਂ ਨੇ ਆਪਣੇ ਪਰਿਵਾਰਾਂ ਦੇ ਨੁਕਸਾਨ ਕਰਾਏ। ਸਾਰੇ ਸਾਰੇ ਪਰਿਵਾਰ ਇਹਨਾਂ ਦੇ, ਕਈ ਸਾਡੇ ਸਿੰਘ ਨੇ ਉਹਨਾਂ ਦੇ ਪਰਿਵਾਰ ਮਾਰਤੇ, ਔਰ ਉਸ ਤੋਂ ਬਿਨਾਂ ਬਲਡੋਜ਼ਰ ਚਲਾਤੇ, ਫਸਲਾਂ ਸਾਰਾ ਕਾਰੋਬਾਰ ਤਬਾਹ ਹੋ ਗਏ। ਆਪ ਆਪਣੇ ਆਪ ਕਈ ਜਿਹੜੇ ਅਜੇ ਤੱਕ ਜੇਲ੍ਹਾਂ 'ਚ ਨਜ਼ਰਬੰਦ ਨੇ, ਸਜ਼ਾਵਾਂ ਉਹਨਾਂ ਦੀਆਂ ਪੂਰੀਆਂ ਹੋ ਗਈਆਂ। ਦੇਖੋ, ਸਾਡੇ ਲਈ ਅੱਜ ਅਸੀਂ ਦੇਖ ਰਹੇ ਹਾਂ ਵੀ ਸਾਡੇ ਲਈ ਕਾਨੂੰਨ ਵੀ ਹੋਰ ਹੋ ਗਿਆ, ਸਾਡੇ ਲਈ ਸੰਵਿਧਾਨ ਵੀ, ਕੋਈ ਸੰਵਿਧਾਨ ਦੀ ਵੀ ਦੇਸ਼ 'ਚ ਪਾਲਣਾ ਨਹੀਂ ਹੋ ਰਹੀ। ਆਹ ਛੱਬੀ ਜਨਵਰੀ ਦਾ ਦਿਹਾੜਾ ਆ ਰਿਹਾ, ਇਹਦੇ ਉੱਤੇ ਦੇਸ਼ ਦਾ ਸੰਵਿਧਾਨ ਬਣਿਆ ਛੱਬੀ ਜਨਵਰੀ ਨੂੰ ਉੱਨੀ ਸੌ ਪੰਜਾਹ ਨੂੰ, ਪਰ ਅੱਜ ਦੇਖੋ ਤੁਸੀਂ ਕਿੰਨੇ ਸਾਲ ਬੀਤ ਗਏ, ਅੱਜ ਬਹੱਤਰ ਸਾਲ ਹੋ ਗਏ ਜਿਹੜਾ ਸੰਵਿਧਾਨ ਬਣੇ ਨੂੰ, ਪਰ ਸੰਵਿਧਾਨ ਦੀ ਪਾਲਣਾ ਤਾਂ ਹੋ ਨਹੀਂ ਰਹੀ। ਜੇ ਸੰਵਿਧਾਨ ਦੀ ਪਾਲਣਾ ਹੋਵੇ, ਜਿੰਨੀ ਕਿਸੇ ਨੂੰ ਸਜ਼ਾ ਮਿਲੀ ਹੈ, ਉਹਨੇ ਸਜ਼ਾ ਚਾਹੇ ਜਿਹੋ ਜਿਹਾ ਮਰਜ਼ੀ ਉਹਨੇ ਜੁਰਮ ਕਰਿਆ, ਜਦੋਂ ਉਹਨੂੰ ਜੋ ਸਜ਼ਾ ਮਿਲ ਗਈ ਉਹਨੇ ਪੂਰੀ ਕਰ ਲਈ, ਉਸ ਤੋਂ ਬਾਅਦ ਉਹਨੂੰ ਛੱਡਣ ਦਾ ਜਿਹੜਾ ਸੰਵਿਧਾਨ ਦੇ ਅਨੁਸਾਰ ਛੱਡਣਾ ਚਾਹੀਦਾ। ਪਰ ਨਹੀਂ, ਇੱਥੇ ਜਿਹੜੀਆਂ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਇਹਨਾਂ ਜਿਹੜੇ ਸਿੰਘ ਅੰਦਰ ਨੇ ਇਹਨਾਂ ਨੂੰ ਚਾਹੇ ਇੱਕ ਪਾਸੇ ਦੇਸ਼ ਦਾ ਪ੍ਰਧਾਨ ਮੰਤਰੀ ਐਲਾਨ ਕਰ ਰਿਹਾ ਵੀ ਅਸੀਂ ਛੱਡਾਂਗੇ, ਦੂਜੇ ਪਾਸੇ ਉਹੀ ਸੁਪਰੀਮ ਕੋਰਟ ਨੂੰ ਲਿਖ ਕੇ ਦੇ ਰਿਹਾ ਵੀ ਇਹਨਾਂ ਨਾਲ ਆਉਣ ਨਾਲ ਮਾਹੌਲ ਖਰਾਬ ਹੋ ਸਕਦਾ। ਅਸੀਂ ਦੋਨੇ ਸਰਕਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਵੀ ਤੁਸੀਂ ਆਪਣੇ ਤੌਰ ਤੇ ਜੇ ਤੁਸੀਂ ਪੰਥ ਦੇ ਹਿਤੈਸ਼ੀ ਹੋ, ਜੇ ਤੁਸੀਂ ਚਾਹੁੰਦੇ ਹੋ ਵੀ ਇਨਸਾਫ ਮਿਲਣਾ ਚਾਹੀਦਾ, ਜੇ ਤੁਸੀਂ ਸਮੁੱਚੇ ਸਿੱਖ ਪੰਥ ਦੇ ਨਾਲ ਹੋ, ਤਾਂ ਤੁਸੀਂ ਭਗਵੰਤ ਮਾਨ ਜੀ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਲਿਖ ਕੇ ਦਿਓ ਵੀ ਇਹ ਜਿਹੜੇ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ ਇਹਨਾਂ ਨੂੰ ਛੱਡਿਆ ਜਾਵੇ ਔਰ ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਪੰਜਾਬ ਦੇ ਵਿੱਚ ਕੋਈ ਇਹਨਾਂ ਦੇ ਆਉਣ ਨਾਲ ਮਾਹੌਲ ਨਹੀਂ ਖਰਾਬ ਹੁੰਦਾ। ਇਸੇ ਤਰੀਕੇ ਨਾਲ ਕੇਂਦਰ ਸਰਕਾਰ ਕੇਂਦਰ ਸਰਕਾਰ ਆਪਣੇ ਵੱਲੋਂ ਲਿਖ ਕੇ ਦੇਵੇ ਅਦਾਲਤਾਂ ਨੂੰ, ਇਹ ਤਾਂ ਦੂਜੇ ਦਿਨ ਬਾਹਰ ਆ ਜਾਣਗੇ। ਪਰ ਅੱਜ ਜਿਹੜੀ ਇਹ ਗੱਲਾਂ ਸਰਕਾਰਾਂ ਦੀਆਂ ਕਰਨ ਦੀਆਂ ਹੋਰ ਨੇ, ਕਹਿਣ ਦੀਆਂ ਗੱਲਾਂ ਕੁਝ ਹੋਰ ਨੇ। ਇਸੇ ਕਰਕੇ ਜਿਹੜਾ ਇਹ ਟੋਟਲੀ ਸੰਗਤ ਨੂੰ ਗੁੰਮਰਾਹ ਕਰ ਰਹੇ ਨੇ ਲੋਕ। ਸੋ ਅੱਜ ਅਸੀਂ ਬੇਨਤੀ ਕਰਦੇ ਹਾਂ ਸਮੁੱਚੀ ਸੰਗਤ ਨੂੰ ਵੀ ਦੇਖੋ, ਕਿਸਾਨ ਮੋਰਚਾ ਲੱਗਿਆ, ਕਿਸਾਨ ਮੋਰਚੇ ਜਦੋਂ ਸਾਡੀ ਰੋਜੀ ਰੋਟੀ ਦਾ ਸਵਾਲ ਸੀ, ਹਰ ਬੰਦੇ ਨੂੰ ਇਹ ਸਾਹਮਣੇ ਨਜ਼ਰ ਆ ਰਿਹਾ ਸੀ ਵੀ ਜੇ ਵੱਡੀਆਂ ਵੱਡੀਆਂ ਕੰਪਨੀਆਂ ਆ ਗਈਆਂ ਸ਼ਾਇਦ ਇੱਥੇ ਪਤਾ ਨਹੀਂ ਕੀ ਹੋ ਜਾਣਾ, ਸਾਡਾ ਸਾਰਾ ਕੁਝ ਖੋਇਆ ਜਾਣਾ। ਉਸ ਸਮੇਂ ਸਾਡੀ ਰੋਜੀ ਰੋਟੀ ਦਾ ਸਵਾਲ ਸੀ, ਸਾਰੇ ਲੋਕ ਇਕੱਠੇ ਹੋ ਕੇ ਗਏ, ਵੀਰਾਂ ਘੱਤ ਕੇ ਗਏ। ਪਰ ਅੱਜ ਵੀ ਸਾਡਾ ਫਰਜ਼ ਬਣਦਾ, ਗੁਰੂ ਤੋਂ ਉੱਪਰ ਕੁਝ ਨਹੀਂ। ਜੇ ਸਾਡਾ ਗੁਰੂ ਗੁਰੂ ਦੀ ਬੇਅਦਬੀ ਦਾ ਸਾਨੂੰ ਇਨਸਾਫ ਹੀ ਨਾ ਮਿਲਿਆ ਤਾਂ ਫਿਰ ਸਾਡਾ, ਮੈਂ ਸਮਝਦਾ ਉਰੇ ਵੀ ਉਹ ਤੋਂ ਵੱਡਾ ਫਰਜ਼ ਬਣਦਾ। ਅੱਜ ਸਾਨੂੰ ਉਹਦੇ ਨਾਲੋਂ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੀ ਸੰਗਤ ਅਜੇ ਤੱਕ ਵੀ ਨਹੀਂ ਆਈ, ਉਹ ਸੰਗਤ ਨੂੰ ਵੀ ਇੱਥੇ ਆਉਣਾ ਚਾਹੀਦਾ, ਆ ਕੇ ਇੱਥੇ ਹਾਜ਼ਰੀ ਭਰਨੀ ਚਾਹੀਦੀ ਆ। ਪ੍ਰੈਸ਼ਰ ਬਣੇ, ਸਰਕਾਰਾਂ ਤੇ ਪ੍ਰੈਸ਼ਰ ਬਣੇ, ਅਦਾਲਤਾਂ ਤੇ ਪ੍ਰੈਸ਼ਰ ਬਣੇ, ਤਾਂ ਕਿਤੇ ਸਾਨੂੰ ਜਿਹੜਾ ਇਨਸਾਫ ਹੈ ਇਹ ਮਿਲਣਾ। ਸੋ ਇਹੀ ਸਾਡੀ ਬੇਨਤੀ ਹੈ।
ਪਿਛਲੇ ਦਿਨੀ ਜਦੋਂ ਧਾਮੀ ਤੇ ਹਮਲਾ ਹੁੰਦਾ ਹੈ ਤੇ ਉਸ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਪੱਤਰਕਾਰਾਂ ਦੇ ਨਾਲ ਵੀ ਸਿਰ ਅੜਾਉਂਦਾ ਦਿਖਦਾ ਹੈ। ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰਦਾ, ਪਰ ਸ਼੍ਰੋਮਣੀ ਅਕਾਲੀ ਦਲ, ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋ ਤੇ ਤੁਹਾਡੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਹਾ ਜਾ ਰਿਹਾ ਵੀ ਜਿਹੜੀਆਂ ਗਲਤੀਆਂ ਨੇ ਉਹਨਾਂ ਦਾ ਝਾਤ ਮਾਰਨੀ ਚਾਹੀਦੀ ਹੈ, ਪਰ ਵਿਰਸਾ ਸਿੰਘ ਵਲਟੋਹਾ ਨੂੰ ਹਰ ਵਾਰ ਪੰਥ ਹੀ ਬਾਦਲੀ ਪੰਥ ਕਿਉਂ ਲੱਗਦਾ, ਕੀ ਕਾਰਨ ਹੈ?
ਦੇਖੋ, ਇਹ ਇਹਨਾਂ ਲੋਕਾਂ ਦੇ ਇਹ ਇਹੋ ਜਿਹੀਆਂ ਗੱਲਾਂ ਕਰਕੇ ਤਾਂ ਅੱਜ ਇੰਨੇ ਪਿੱਛੇ ਗਏ ਨੇ ਇਹ, ਕਿਉਂਕਿ ਅਸੀਂ ਜਦੋਂ ਭਾਵੇਂ ਸਾਡੇ ਕਨੀ ਤਾਂ ਹੁਣ ਇਹ ਬੜੇ ਬੜੀਆਂ ਅੱਖਾਂ ਕੱਢਦੇ ਨੇ। ਉਹਦਾ ਕਾਰਨ ਇਹ ਹੈ ਕਿ ਜਦੋਂ ਇੱਕ ਚੌਦਾਂ ਮੈਂਬਰੀ ਕਮੇਟੀ ਬਣੀ ਉਰੇ ਪੰਜਾਬ ਦੇ ਵਿੱਚ ਬਣਾਈ, ਤਾਂ ਉਹ ਇਕੱਲੇ ਇਕੱਲੇ ਹਲਕਿਆਂ 'ਚ ਗਈ, ਇਕੱਲੇ ਇਕੱਲੇ ਜ਼ਿਲ੍ਹਿਆਂ 'ਚ ਗਈ, ਝੁੰਦਾ ਕਮੇਟੀ ਬਣੀ। ਅਸੀਂ ਉਹਦੇ ਵਿੱਚ ਖੜੇ ਹੋ ਕੇ ਇਹ ਗੱਲ ਕਹੀ, ਔਨ ਰਿਕਾਰਡ ਹੈ ਇਹ ਗੱਲਾਂ, ਵੀ ਤੁਸੀਂ ਜਦੋਂ ਪੰਜਾਬ ਦੇ ਵਿੱਚ ਜਿਹੜੇ ਬੰਦੇ ਨੇ ਘਾਣ ਕਰਿਆ, ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡੀ ਖੂਨ ਨਾਲ, ਉਹ ਬੰਦੇ ਨੂੰ ਤੁਸੀਂ ਚੱਕ ਕੇ ਡੀਜੀਪੀ ਕਿਉਂ ਲਾਇਆ ਬਾਈ? ਤੁਸੀਂ ਸਰਸੇ ਵਾਲੇ ਸਾਧ ਨੂੰ ਮਾਫੀ ਕਿਉਂ ਦਿੱਤੀ? ਅਸੀਂ ਸਾਰੇ ਸਵਾਲ ਮੂਹਰੇ ਗਿਣਾਏ, ਕੱਲੇ ਕੱਲੇ ਗਿਣਾਏ ਵੀ ਆਹ ਗੱਲਾਂ ਤੁਸੀਂ ਛੱਡੋ, ਪਰਿਵਾਰਵਾਦ ਤੁਸੀਂ ਛੱਡੋ, ਪਰਿਵਾਰਵਾਦ ਅੱਜ ਤੁਸੀਂ ਉਹੀ ਬੰਦੇ ਮੁੜ ਮੁੜ ਕੇ ਉਹੀ ਬੰਦੇ, ਉਹੀ ਬੰਦਾ ਜ਼ਿਲ੍ਹਾ ਪ੍ਰਧਾਨ ਬਣੂਗਾ, ਉਹੀ ਬੰਦਾ ਹਲਕਾ ਇੰਚਾਰਜ ਲੱਗੂਗਾ, ਉਹੀ ਬੰਦਾ ਇਲੈਕਸ਼ਨ ਲੜੂਗਾ, ਉਹੀ ਬੰਦਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣੂਗਾ। ਕੀ ਗੱਲ ਵੀ ਹੋਰ ਲੋਕ ਜਿਹੜੇ ਵੋਟਾਂ ਪਾਉਣ ਵਾਲੇ ਨਹੀਂ ਇਲੈਕਸ਼ਨ ਲੜ ਸਕਦੇ? ਇਹਨਾਂ ਦੀ ਇਹਨਾਂ ਦੀ ਕਿਤੇ ਥਾਂ ਨਹੀਂ ਹੈ? ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਅਸੀਂ ਸਾਰੀਆਂ ਕਹੀਆਂ ਔਰ ਉਸ ਗੱਲ ਤੇ ਕਿਸੇ ਨੇ ਕੋਈ ਅਮਲ ਨਹੀਂ ਕਰਿਆ। ਅੱਜ ਜੇ ਅਮਲ ਨਹੀਂ ਕਰਿਆ ਤਾਂ ਅੱਜ ਇਹ ਹਾਲਾਤ ਹੋ ਗਏ। ਸੋ ਇਸ ਕਰਕੇ ਅਸੀਂ ਤਾਂ ਜਿਹੜੀ ਇਹ ਜਿਹੜੀ ਗੱਲਾਂ, ਜਿਹੜਾ ਕੋਈ ਸੱਚ ਗੱਲ ਹੈ, ਜਿਹੜੇ ਲੀਡਰ ਆ ਲੋਕਾਂ ਦੇ ਲੀਡਰ ਲੋਕਾਂ ਨਾਲ ਹੈ, ਜੇ ਕੋਈ ਆਪਣੀ ਗੱਲ ਕਹੇ ਨਾ ਮੈਂ ਲੀਡਰ, ਮੈਂ ਲੀਡਰ, ਮੈਂ ਲੀਡਰ ਨਹੀਂ, ਜੇ ਲੋਕਾਂ ਦੀ ਅਸੀਂ ਗੱਲ ਨਹੀਂ ਕਰਾਂਗੇ, ਲੋਕਾਂ ਦੀ ਗੱਲ ਅਸੀਂ ਸੁਣਾਂਗੇ ਨਹੀਂ, ਫਿਰ ਕਿਸੇ ਦੀ ਕੋਈ ਲੀਡਰ ਹੀ ਨਹੀਂ। ਲੋਕ ਲੀਡਰ ਲੋਕਾਂ ਨੇ ਬਣਾਉਣਾ ਸਾਨੂੰ। ਸੋ ਇਸ ਕਰਕੇ ਜਿਹੜੀ ਜਿਹੜਾ ਕੋਈ ਸੱਚਾਈ ਦੀ ਗੱਲ ਕਰਦਾ, ਜੇ ਸੱਚਾਈ ਦੀ ਲੋਕਾਂ ਦੀ ਅਜੇ ਮੰਗ ਹੈ, ਇਹ ਐਕਸੈਪਟ ਕਰਨੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ ਵੀ ਅੱਜ ਜਿਹੜਾ ਅੱਜ ਤੱਕ ਇਨਸਾਫ ਨਹੀਂ ਮਿਲਿਆ ਉਹ ਮਿਲਣਾ ਚਾਹੀਦਾ। ਜਿਹੜੇ ਬੰਦੀ ਸਿੰਘ ਸਾਡੇ ਨਜ਼ਰਬੰਦ ਨੇ ਉਹ ਛੁੱਟਣੇ ਚਾਹੀਦੇ ਨੇ, ਇਹ ਸੱਚ ਹੈ। ਸੋ ਇਸ ਤੋਂ ਭੱਜਣਗੇ ਜਿਹੜੇ ਬੰਦੇ ਇਸ ਨੂੰ ਅਜੇ ਵੀ ਡਿਫਾਈਨ ਕਰਨਗੇ ਵੀ ਹਾਂ ਨਹੀਂ ਇਹ ਠੀਕ ਆ ਜੀ, ਇਹ ਗਲਤ ਆ, ਉਹ ਫਿਰ ਜੁੱਤੀ ਹੀ ਖਾਣਗੇ, ਫਿਰ ਹੋਰ ਕੀ ਕਰਨਗੇ ਉਹ।
ਛੱਬੀ ਮਾਰਚ, ਛੱਬੀ ਜਨਵਰੀ ਨੂੰ ਇੱਕ ਵੱਡਾ ਇਕੱਠ ਇੱਥੇ ਰੋਸ ਮਾਰਚ ਰੱਖਿਆ ਜਾਣਾ ਹੈ, ਉਹ 'ਚ ਸ਼ਮੂਲੀਅਤ ਕਰੋਗੇ?
ਬਿਲਕੁਲ ਕਰਾਂਗੇ। ਅਸੀਂ ਪਿੰਡ-ਪਿੰਡ ਪ੍ਰਚਾਰ ਕਰ ਰਹੇ ਹਾਂ, ਇਲਾਕਿਆਂ 'ਚ ਪ੍ਰਚਾਰ ਕਰ ਰਹੇ ਹਾਂ ਸਾਰੇ। ਕੱਲ੍ਹ ਨੂੰ ਸਾਡੀ ਗੋਬਿੰਦਗੜ੍ਹ ਜਾਂ ਅਮਲੋਹ ਦੇ ਵਿੱਚ ਅਸੀਂ ਉੱਥੇ ਮੀਟਿੰਗਾਂ ਰੱਖ ਰਹੇ ਹਾਂ। ਸਾਰੇ ਹਲਕਿਆਂ ਦੇ ਵਿੱਚ ਅਸੀਂ ਜਾ ਕੇ ਇਕੱਲੇ ਇਕੱਲੇ ਹਲਕੇ 'ਚ ਉੱਥੋਂ ਪ੍ਰੇਰ ਰਹੇ ਹਾਂ। ਔਰ ਅਸੀਂ ਪਿਛਲੇ ਸਮੇਂ ਵੱਡਾ ਕਾਫਲਾ ਡੇਢ ਸੌ ਗੱਡੀ ਦਾ ਲੈ ਕੇ ਸੱਤ ਅੱਠ ਸੌ ਜਿਹੜੀ ਪੁਰਾਣੀ ਨੇ ਇੱਥੇ ਲੈ ਕੇ ਅਸੀਂ ਸ਼ਮੂਲੀਅਤ ਕਰੀ ਔਰ ਸਾਰੀ ਸੰਗਤ ਆ ਰਹੀ ਹੈ ਰੋਜ਼ਾਨਾ। ਅੱਜ ਵੀ ਅਸੀਂ ਆਏ ਹੋਏ ਹਾਂ, ਰੋਜ਼ ਆਉਂਦੇ ਹਾਂ। ਪਰਸੋਂ ਵੀ ਅਸੀਂ ਸਾਡੀ ਮੀਟਿੰਗ ਸੀ ਇੱਥੇ। ਅਸੀਂ ਇੱਥੇ ਆ ਕੇ ਆਪਣੀ ਪੂਰੀ ਹਾਜ਼ਰੀ ਭਰਦੇ ਹਾਂ ਔਰ ਸੰਗਤ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਵੀ ਆਪਣਾ ਆਪਣਾ ਫਰਜ਼ ਸਮਝੋ। ਇਹ ਕਿਸੇ ਦੀ ਇੱਥੇ ਕੋਈ ਚੌਧਰ ਨਹੀਂ ਔਰ ਨਾ ਕੋਈ ਇੱਥੇ ਤੋਂ ਕਹੇ ਵੀ ਮੈਂ ਕੋਈ ਇੱਥੋਂ ਰਾਜਸੀ ਲਾਹਾ ਲੈ ਲੂੰਗਾ ਜਾਂ ਮੈਨੂੰ ਕੋਈ ਰਾਜਸੀ ਲਾਹਾ ਇੱਥੋਂ ਮਿਲ ਜੂਗਾ। ਇੱਥੇ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਦੇ ਹੇਠ ਜਿਹੜਾ ਇਹ ਮੋਰਚਾ ਲੱਗਿਆ ਹੋਇਆ ਔਰ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਇਨਸਾਫ ਲਈ ਹੈ ਔਰ ਜੋ ਜਿਹੜੀਆਂ ਵੀ ਇਹਨਾਂ ਨੇ ਚਾਰ ਜੋ ਗੱਲਾਂ ਕਹੀਆਂ ਨੇ ਉਹਦੇ ਇਨਸਾਫ ਲਈ ਜਿਹੜਾ ਮੋਰਚਾ ਲੱਗਿਆ, ਇਸ ਕਰਕੇ ਕਿਸੇ ਦਾ ਨਿੱਜੀ ਨਹੀਂ। ਅੱਜ ਆਪਾਂ ਨੂੰ ਲੋੜ ਆ ਸਾਰਿਆਂ ਨੂੰ ਸਿਰ ਜੋੜ ਕੇ ਇੱਥੇ ਇਕੱਠੇ ਹੋ ਕੇ ਸਾਰੀ ਸੰਗਤ ਨੂੰ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਚਾਹੇ ਕੁਛ ਕੋਈ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਕਿਸੇ ਪਾਰਟੀ 'ਚ ਘਿਰਿਆ ਹੋਇਆ, ਉਹ ਗੱਲਾਂ ਸਾਰੀਆਂ ਛੱਡਣੀਆਂ ਚਾਹੀਦੀਆਂ, ਛੱਡ ਕੇ ਅੱਜ ਸਾਨੂੰ ਇਨਸਾਫ ਲਈ ਇਕੱਠੇ ਹੋਣਾ ਚਾਹੀਦਾ।
ਇੱਕ ਲਾਸਟ ਸਵਾਲ ਹੈ, ਪਿਛਲੇ ਦਿਨੀ ਕਾਂਗਰਸ ਦਾ ਇੱਕ ਵੱਡਾ ਵਰਕਰ ਕੱਢ ਦਿੱਤਾ ਗਿਆ ਰਾਜਾ ਵੜਿੰਗ ਦੇ ਨਾਲ, ਉਹਦੀ ਕਾਫੀ ਖਹਿਬਾਜ਼ੀ ਚੱਲੀ। ਕੱਲ੍ਹ ਤੁਹਾਨੂੰ ਵੀ ਅਕਾਲੀ ਦਲ ਦੇ ਵਿੱਚ ਕੋਈ ਇਹੋ ਜਿਹਾ ਨਿਯੋਤਾ ਆਉਂਦਾ ਵੀ ਤੁਹਾਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਣਾ, ਫਿਰ ਫਿਰ ਇਹੋ ਜਿਹੀ ਗੱਲਾਂ ਕਰੋਗੇ?
ਮੈਂ ਤਾਂ ਕਹਿੰਦਾ ਜੇ ਕੱਲ੍ਹ ਕੱਢ ਦੇਣ, ਅੱਜ ਸ਼ਾਮ ਨੂੰ ਕੱਢ ਦੇਣ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਅਸੀਂ ਸੱਚ ਦੇ ਨਾਲ ਖੜੇ ਹਾਂ, ਹਮੇਸ਼ਾ ਸੱਚ ਨਾਲ ਖੜਾਂਗੇ। ਇਹ ਹੁਣ ਦੇਖੋ, ਜੇ ਆਪਾਂ ਅੱਜ ਸੱਚ ਦੀ ਗੱਲ ਨਹੀਂ ਕਰਾਂਗੇ, ਜੇ ਆਪਾਂ ਸੱਚ ਨਹੀਂ ਕਹਾਂਗੇ, ਤਾਂ ਜੇ ਫਿਰ ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਅਸੀਂ ਲੋਕਾਂ ਦੇ ਵਿੱਚ ਜਾ ਕੇ ਖੜੇ ਨਹੀਂ ਸਕਦੇ। ਸੋ ਇਸ ਕਰਕੇ ਜਿਹੜੀ ਗੱਲ ਸੱਚਾਈ ਹੈ, ਸੱਚਾਈ ਨੂੰ ਸਾਨੂੰ ਮੰਨਣਾ ਚਾਹੀਦਾ ਔਰ ਜਿਹੜੇ ਬੰਦਿਆਂ ਨੇ ਸਾਡਿਆਂ ਨੇ ਕਿਸੇ ਨੇ ਕਿਸੇ ਨੇ ਵੀ ਕਿਤੇ ਗਲਤੀ ਕਰੀ ਹੈ, ਉਹ ਗਲਤੀ ਨੂੰ ਮੰਨੇ ਔਰ ਗਲਤੀ ਨੂੰ ਮੰਨ ਕੇ ਮੈਂ ਸਮਝਦਾ ਇਸ ਮੋਰਚੇ ਦਾ ਬਿਲਕੁਲ ਸਮਰਥਨ ਕਰਨਾ ਚਾਹੀਦਾ। ਔਰ ਕੋਈ ਕਿਸੇ ਨੇ ਸਾਡੇ ਤੇ ਕਾਰਵਾਈ ਕਰਨੀ ਹੈ ਬੇਸ਼ੱਕ ਕਰੇ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ।
ਵੈਸੇ ਤਾਂ ਲਾਸਟ ਸਵਾਲ ਸੀ, ਇੱਕ ਲਾਸਟ ਸਵਾਲ ਹੋਰ ਹੈ ਕਿ ਕੱਥੂ ਨੰਗਲ ਦੀ ਧਰਤੀ ਤੇ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਲਾਹੀ ਗਈ ਸੀ, ਸਿਰ 'ਚ ਉਹਦੇ ਜੁੱਤੀਆਂ ਵੀ ਮਾਰੀਆਂ ਗਈਆਂ ਸਨ। ਉਸ ਵਕਤ ਸ਼੍ਰੋਮਣੀ ਅਕਾਲੀ ਦਲ ਨੇ ਬਿਆਨ ਦਿੱਤਾ ਸੀ ਵੀ ਇਹ ਠੀਕ ਹੋਇਆ, ਪਰ ਅੱਜ ਜਦੋਂ ਧਾਮੀ ਤੇ ਹਮਲਾ ਹੁੰਦਾ ਫਿਰ ਇਹ ਅੱਜ ਇਸ ਹਮਲੇ ਨੂੰ ਕਿਵੇਂ ਨਿੰਦਦੇ ਨੇ?
ਦੇਖੋ ਗੱਲ ਸੁਣੋ, ਜਿਹੜਾ ਹਮਲਾ ਹੈ, ਹਮਲਾ ਤਾਂ ਕਿਸੇ ਤੇ ਵੀ ਮਾੜਾ ਹੈ।
ਅਸੀਂ ਨਾ ਵਿਚਾਰ, ਜਿਹੜੇ ਸਾਡੇ ਕੋਈ ਵਿਚਾਰ ਨੇ ਕਿਸੇ ਦੇ ਵੀ, ਅਸੀਂ ਆਪਣੇ ਵਿਚਾਰ ਰੱਖ ਸਕਦੇ ਹਾਂ, ਅਸੀਂ ਸਵਾਲ ਕਰ ਸਕਦੇ ਹਾਂ। ਜਿਹੜਾ ਕਿਸੇ ਨੂੰ ਹਮਲਾ ਕਰਨਾ, ਮਾਰ ਧਾੜ ਕਰਨੀ, ਚਾਹੇ ਉਹ ਕਿਸੇ ਦੇ ਵੀ ਹੈ, ਉਹ ਗਲਤ ਹੈ। ਉਹ ਅਸੀਂ ਕਾਨੂੰਨ ਆਪਣੇ ਹੱਥ ਚ ਲੈਂਦੇ ਹਾਂ, ਚਾਹੇ ਕੋਈ ਵੀ ਹੈ। ਅਸੀਂ ਮੈਂ ਸਮਝਦਾ ਚਾਹੇ ਕੋਈ ਵੀ ਇਹ ਗੱਲ, ਉਹਨੂੰ ਮੂੰਹ ਨਾਲ ਗੱਲ ਕਰੋ, ਵਿਚਾਰਾਂ ਨਾਲ ਗੱਲ ਕਰੋ, ਵਿਚਾਰਾਂ ਨਾਲ ਆਪਣੀ ਗੱਲ ਅੱਗੇ ਰੱਖੋ, ਉਸ ਤਰੀਕੇ ਨਾਲ ਕਰਨੀ ਚਾਹੀਦੀ ਹੈ। ਜਿਹੜਾ ਕੋਈ ਝਗੜਾ ਕਰਨਾ, ਇਹ ਅਸੀਂ ਦੇਖੋ ਜਿਹੜਾ ਮੋਰਚਾ, ਅਸੀਂ ਜਿੱਤ ਵੱਲ ਨੂੰ ਤਾਂ ਜਾ ਸਕਦੇ ਹਾਂ ਜੇ ਅਸੀਂ ਇਕੱਠੇ ਹੋ ਕੇ ਸਾਰੇ ਇਹ ਆਪਣੀ ਜਿਹੜੀ ਗੱਲ ਨੂੰ ਸਹੀ ਤਰੀਕੇ ਨਾਲ ਰੱਖੀਏ, ਬਲਕਿ ਅਸੀਂ ਜੇ ਝਗੜਾ ਝਗੜਿਆਂ 'ਚ ਪਾਵਾਂਗੇ, ਇਹ ਨੁਕਸਾਨ ਹੈ।
ਧੰਨਵਾਦ ਜੀ ਵੀਰ ਬਲਜੀਤ ਸਿੰਘ ਭੁੱਟਾ, ਜੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਪਹੁੰਚੇ ਨੇ। ਪਿਛਲੇ ਦਿਨ ਵੀ ਡੇਢ ਦੋ ਸੌ ਗੱਡੀ ਦਾ ਕਾਫਲਾ ਲੈ ਕੇ ਇੱਥੇ ਪਹੁੰਚੇ ਸਨ। ਹੁਣ ਛੱਬੀ ਜਨਵਰੀ ਨੂੰ ਵੀ ਵੱਡਾ ਕਾਫਲਾ ਲੈ ਕੇ ਇੱਥੇ ਪਹੁੰਚਣ ਦੀ ਗੱਲਬਾਤ ਕਰ ਰਹੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਕੌਮੀ ਇਨਸਾਫ ਮੋਰਚੇ ਵਿੱਚ ਹਾਜ਼ਰੀਆਂ ਭਰਨੀਆਂ ਚਾਹੀਦੀਆਂ ਨੇ, ਕਿਉਂਕਿ ਇਹ ਕੌਮ ਦਾ ਮੁੱਦਾ ਔਰ ਇਸ ਮੁ- ਕੌਮ ਮੁ- ਜਿਹੜੇ ਕੌਮ ਦੇ ਨਾਲ ਜੁੜੇ ਹੋਏ ਮੁੱਦੇ ਨੇ, ਉਹਨਾਂ ਮੁੱਦਿਆਂ ਤੋਂ ਸਾਨੂੰ ਕਦੀ ਭੱਜਣਾ ਨਹੀਂ ਚਾਹੀਦਾ, ਪਿੱਠ ਨਹੀਂ ਵਿਖਾਣੀ ਚਾਹੀਦੀ। ਸਾਨੂੰ ਸਾਰਿਆਂ ਨੂੰ ਇੱਕਸਾਰ ਹੋ ਕੇ, ਇੱਕ ਮੰਚ ਤੇ ਹੋ ਕੇ ਗੱਲ ਕਰਨੀ ਚਾਹੀਦੀ ਹੈ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।